ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਵੀਰੋ, ਨੇਹਕਲੰਕ ਦੇ ਬਾਰੇ ਵਿੱਚ ਸੰਸਾਰ ਦੇ ਅਲੱਗ-ਅਲੱਗ ਮਜ਼ਹਬਾਂ ਵਿੱਚ ਅਲੱਗ-ਅਲੱਗ ਕਈ ਸ਼ੱਕ ਤੇ ਸ਼ੁਬਹੇ ਹੈ ਨੇ। ਸਾਰੇ ਦੂਰ ਕਰਨ ਵਾਸਤੇ ਸਾਰੀਆਂ ਨਿਸ਼ਾਨੀਆਂ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀਆਂ। ਨੇਹਕਲੰਕ ਦਾ ਤਤਕਰਾ ਹੈ। ਚੰਦ ਲਾਈਨਾਂ ਆਪ ਜੀ ਨਾਲ ਸਾਂਝੇ ਕਰੀਏ। ਫਿਰ ਵੀ ਜੇ ਕਿਸੇ ਨੂੰ ਕੋਈ ਨੇਹਕਲੰਕ ਦੇ ਬਾਰੇ ਵਿੱਚ ਸ਼ੱਕ ਹੋਵੇ, ਉਹ ਜ਼ਰੂਰ ਹਰ ਬਾਣੀ ਪੜ੍ਹ ਸਕਦਾ ਹੈ, ਜਾਂ ਇਹ ਜਿਹੜੀ ਤਤਕਰਾ ਸਾਡੇ ਕੋਲ ਹੈ, ਕੋਈ ਵੀਰ ਭੈਣ ਪੁੱਛ ਸਕਦਾ ਹੈ। ਇਹ ਅਸੀਂ ਇਹਦੇ ਵਿੱਚੋਂ ਹੀ ਆਪ ਜੀ ਨਾਲ ਜਵਾਬ ਸਾਂਝਾ ਕਰਾਂਗੇ। ਨਾਨਕ ਸਤਿਗੁਰ ਕਹਿ ਕੇ ਗਿਆ, ਮਹਾਬਲੀ ਉਤਰੇ ਅਵਤਾਰ। ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਨੇਹਕਲੰਕ ਹਰ ਸ਼ਬਦ ਹੈ, ਜੁਗ ਜੁਗ ਪੇਖ ਵਟਾਏ। ਨੇਹਕਲੰਕ ਰਾਮ ਅਵਤਾਰ, ਨੇਹਕਲੰਕ ਕ੍ਰਿਸ਼ਨ ਮੁਰਾਰ, ਨੇਹਕਲੰਕ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਦੂਸਰ ਕੋਈ ਨਾ। ਨੇਹਕਲੰਕ ਹਰ ਆਪ ਹੈ, ਦੂਸਰ ਅਵਰ ਨਾ ਕੋਏ। ਨੇਹਕਲੰਕ ਨਿਰਗੁਣ ਅਵਤਾਰ, ਕਿਸੇ ਜੰਮਿਆ ਨਾ ਪਿਤਾ ਮਾਈ। ਜਿਸਨੂੰ ਨਾਨਕ ਗੋਬਿੰਦ ਕਿਹਾ, ਕਲ ਕਲ ਕੀ ਆਵੇ ਅੰਤ। ਨੇਹਕਲੰਕ ਹਰ ਨਾਉ ਹੈ, ਨਿਰਗੁਣ ਰੂਪ ਸਮਾਏ। ਜੋਤੀ ਜਾਮਾ ਹਰ ਨਿਰੰਕਾਰ, ਗੋਬਿੰਦ ਸੇਵਾ ਲਾਈ ਹੈ। ਨੇਹਕਲੰਕ ਨਰਾਇਣ ਨਰ, ਹਰ ਗੋਬਿੰਦ ਰੂਪ ਸਮਾਈ ਹੈ। ਰਖਿਆ ਨਾਉ ਨੇਹਕਲੰਕ, ਨਾਨਕ ਗੋਬਿੰਦ ਗਏ ਜਸ ਗਾਈ ਆ। ਪੰਜ ਤੱਤ ਅੰਦਰ ਕਰਿਆ ਓਹਲਾ, ਪੂਰਨ ਕਹਿ ਕੇ ਨਾਮ ਸੁਨਾਇੰਦਾ। ਹਰ ਕਲਕੀ ਅਵਤਾਰ ਜੋਤ ਜਗਾਇੰਦਾ। ਈਸਰ ਜੋਤ ਜਗਤ ਮੇਂ ਆਏ, ਨੇਹਕਲੰਕ ਤੇਰੀ ਵਡਿਆਈ, ਨਿਰੰਜਨ ਜੋਤ ਵਿੱਚ ਮਾਤ ਟਿਕਾਈ। ਸ੍ਰਿਸ਼ਟ ਸਬਾਈ ਦਏ ਦੁਹਾਈ, ਨੇਹਕਲੰਕ ਪ੍ਰਗਟ ਹੋਇਆ ਕਿਹੜੇ ਥਾਈਂ। ਸਾਰੀ ਦੁਨੀਆ ਢੂੰਡ ਰਹੀ ਹੈ। ਆਪਣੀ ਕਾਇਆ ਦਿੱਤੀ ਤਜ, ਸਿੰਘ ਪੂਰਨ ਵਿੱਚ ਵੜਿਆ ਭੱਜ।
ਈਸਾ ਬਾਜਾਂ ਗਿਆ ਮਾਰ, ਮੇਰਾ ਪਿਤਾ ਭੱਜਾ ਆਵੇ ਵਾਹੋ ਦਾਈ ਆ। ਪੰਜ ਤੱਤ ਨਰ ਨਿਹਕਲੰਕ, ਤਤਵ ਤਤ ਨ ਕੋਈ ਵਡਿਆਈ ਆ। ਨਿਹਕਲੰਕ ਜਗਤ ਲਿਖਾਏ ਸੱਚੇ ਲੇਖ, 24 ਗ੍ਰੰਥ ਲਿਖਾ ਦਿੱਤੇ ਮਹਾਰਾਜ ਨੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਿਹਕਲੰਕ ਕਲ ਜਾਮਾ ਪਾਇਆ, ਨਾਮ ਰਖਾਏ ਕਲਗੀਧਰ ਅਵਤਾਰ। ਨਿਹਕਲੰਕ ਕਿਸੇ ਨਜ਼ਰ ਨਾ ਆਵੇ, ਜੋਤ ਸਰੂਪ ਪ੍ਰਭ ਜੋਤ ਸਰੂਪਾ। ਨਿਹਕਲੰਕ ਲਏ ਅਵਤਾਰ, ਰੰਗ ਰੂਪ ਨਾ ਕਿਸੇ ਵਿਖਾਈ। ਤ੍ਰੇਤਾ ਰਾਮ ਅਵਤਾਰ, ਦੁਆਪਰ ਕ੍ਰਿਸ਼ਨ ਮੁਰਾਰ, ਕਲਯੁਗ ਲਏ ਅਵਤਾਰ, ਨਿਹਕਲੰਕ ਅਖਵਾਏ। ਸਤਿਗੁਰ ਸ਼ਬਦ ਪਾਇਆ ਵਾਸਤਾ, ਜੋਤ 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 ਸੀਸ ਨਿਵਾਈ ਆ। ਪੁਰਖ ਅਕਾਲ ਕਹੇ ਪੰਜਾਂ ਤੱਤਾਂ ਦੇਵਾਂ ਮਾਨ, ਤਨ ਵਜੂਦ ਵਡਿਆਈ ਆ। ਜੁਗ ਚੌਂਕੜੀ ਗੁਰ ਅਵਤਾਰ ਪੈਗੰਬਰ ਹੋ ਕੇ ਤੱਤਾਂ ਵਿੱਚ ਵੜਾਂ। 5 ਜੇਠ ਕਰ ਤਾਬੋ ਚੜ੍ਹਨਾ ਚੰਨ, ਜੋਬਿੰਦ ਸਿੰਘ ਸੁਣਾਈ ਆ। ਮੈਂ ਸੰਭਲ ਖੇੜੇ ਵਸਾਂ, 3.5 ਹੱਥ ਵਜੇ ਵਧਾਈ ਆ। ਅੰਤ ਸ਼ੇਰ ਸਿੰਘ ਦਾ ਸਰੀਰ ਹੋਣਾ ਨਾਸ, ਲੋਕ ਮਾਤ ਰਹਿਣ ਨਾ ਪਾਈ ਆ। ਪੰਚਮ ਜੇਠ ਹੋਵੇ ਨਛੱਤਰ, ਗ੍ਰਹਿ ਮਿਲੇ ਵਡਿਆਈ ਆ। ਸੱਚ ਤਨ ਹੋਵੇ ਗੰਮਾ ਰਤਨ, ਤਨ ਵਜੂਦ ਸਰੀਰ ਆਇਆ ਗਾਉਂਦਾ, ਤੂੰ ਮੇਰਾ ਮੈਂ ਤੇਰਾ ਰਾਗ ਲਾਈ ਆ। ਮਹਾਰਾਜ ਪੂਰਨ ਸਿੰਘ ਘਰਦਿਆਂ ਪੂਰਨ ਤੇਰਾ ਨਾਮ ਲੈਣਾ ਰੱਖ, ਪੂਰਨ ਜੋਤ ਵਿੱਚ ਸਮਾਈ ਆ। ਜਿਸ ਨੂਨ ਨੂਨ ਵਿੱਚ ਡੇਰਾ ਲਾਏ ਆ। 994 ਚੌਂਕੜੀ ਯੁੱਗ ਪਿੱਛੋਂ ਪੂਰਨ ਸਿੰਘ ਦਾ ਸਰੀਰ ਫਿਰ ਜੰਮਣਾ। ਪਹਿਲੀ ਜੇਠ ਸੈਂਸਈ ਸੰਮਤ 11 ਵਿੱਚ ਮਹਾਰਾਜ ਨੇ ਸਾਰਾ ਹੀ ਭੇਦ ਖੋਲ੍ਹ ਕੇ ਅਗਾਂਹ ਵਾਸਤੇ ਵੀ ਦੱਸ ਦਿੱਤਾ ਕਿ ਦੁਬਾਰਾ ਨਿਹਕਲੰਕ ਕਦੋਂ ਮਾਤ ਲੋਕ ਦੇ ਵਿੱਚ ਆਏਗਾ, ਕਦੋਂ ਮਾਤ ਲੋਕ ਦਾ ਮਾਲਕ ਮਹਾਰਾਜ ਪੂਰਨ ਸਿੰਘ ਹੀ ਹੋਏਗਾ। ਵੀਰੋ, ਅਸੀਂ ਕੀ ਸਾਰਿਆਂ ਵੀਰਾਂ ਭੈਣਾਂ ਅੱਗੇ ਪ੍ਰਾਰਥਨਾ ਹੈ, ਹਰ ਬਾਣੀ ਪੜ੍ਹੋ, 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 ਚਾਹੇ ਦੋ ਚਾਰ ਲਾਈਨਾਂ ਪੜ੍ਹੋ। ਬੁਲਾਰੇ ਕਾਫੀ ਕੋਸ਼ਿਸ਼ ਕਰਦੇ ਨੇ ਕਿ ਨਵੀਆਂ ਨਵੀਆਂ ਬਾਣੀਆਂ ਲਿਆ ਕੇ ਆਪ ਜੀ ਨੂੰ ਸਤਸੰਗਾਂ ਵਿੱਚ ਸਮਝਾਇਆ ਜਾਏ, ਖੁਸ਼ ਕੀਤਾ ਜਾਵੇ। ਪਰ ਮੇਰੀ ਬੇਨਤੀ ਇਹ ਹੈ, ਖੁਦ ਵੀਰੋ ਪੜ੍ਹੋ, ਸਾਡੇ ਕੋਲ ਐਸਾ ਭੰਡਾਰ ਹੈ। ਦੁਨੀਆ ਕਹਿੰਦੀ ਹੈ ਕਿ ਸਾਡਾ ਟਾਈਮ ਬਤੀਤ ਨਹੀਂ ਹੁੰਦਾ। ਅਸੀਂ ਕਹਿੰਦੇ ਹਾਂ ਕਿ ਇਹ ਜਨਮ, ਇਹ ਟਾਈਮ ਬਹੁਤ ਹੀ ਘੱਟ ਹੈ। ਸੋਹੰਗ ਮਹਾਰਾਜ ਸੇਤ ਸਿੰਘ ਵਿਸ਼ਨੂੰ ਭਗਵਾਨ ਦੀ ਜੈ।